ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਅੱਜ ਲੱਗੇ ਹਾਂ ਬਾਈ ਆਪਾਂ ਜੀਰੀ ਵੱਢਣ, ਆਪਣੀ ਪੰਦਰਾਂ ਸੌ ਨੌ ਟਰਾਲੀ ਪਾ ਲਈ ਪੰਤਾਲੀ ਗਿਆਰਾਂ ਮੈਂ ਬਾਈ। ਸਿੱਧੀ ਬਿਜਾਈ ਵਾਲੀ ਆਪਣੀ ਜੀਰੀ ਹੈ ਇਹ ਜਿਹੜੀ ਵੱਢ ਰਹੇ ਆ। ਹੋ ਗਈ ਬਾਈ ਕੰਬਾਈਨ ਸਟਾਰਟ। ਮੱਥਾ ਟੇਕ ਆਏ ਆਪਾਂ ਬਾਬੇ ਪੀਰ ਪਰ ਫੋਰਮੈਨ। ਰਸਤਾ ਹੈ ਨਹੀਂ ਜੀਰੀ ਨੂੰ, ਇਹ ਜੀਰੀ ਮੈਨੂੰ ਲੰਘਾਏਂਗੇ ਮਸ਼ੀਨ ਵਿੱਚ ਨੇ ਕਾ ਪਾਣੀ ਸੁਕਾਇਆ ਵਾ ਤਾਂ। ਬਾਰਸ ਦੱਸ ਰਹੇ ਆ ਬਾਈ, ਥੋੜੀ ਵਿੱਚ ਨਰਮਾਈ ਵੀ ਹੈ ਜੀਰੀ ਮੈਂ। ਚਲੋ ਦੋ ਦਿਨ ਦਾ ਮੀਂਹ ਦੱਸ ਰਹੇ ਆ ਅੱਗੇ। ਵਿੱਚ ਨਾ ਰੜੀਆਂ ਟੇਢੀ ਲੱਗੀਆਂ ਹੋਣ। ਪੰਦਰਾਂ ਸੌ ਨੌ ਥੋੜੀ ਨਰਮ ਕੰਡੇ ਹੀ ਬੜਾ ਦਿਖਾਵਾਂ, ਉਹ ਖੇਤ ਉੱਪਰ ਪੱਕਿਆ ਵਾ। ਆ ਗਈ ਮਸ਼ੀਨ, ਬਣੇ ਰਹੋ ਜੀ ਆਪਣੀ ਵੀਡੀਓ ਗੱਲ। ਜੀਰੀ ਬਾਈ ਸੁਕਾਇਆ ਦਾ ਮਨੋ, ਸੁਕਾਣੇ ਕਰਕੇ ਨਾ ਕਬਾੜ ਜੰਮਿਆ ਜੀਰੀ ਮੈਂ ਤਲਾ ਇਹਦੇ ਢੀਲਾ ਜਿਹਾ ਬਰੀਕ ਬਰੀਕ ਜਿਹਾ। ਇਹ ਬਾਈ ਜੀਰੀ ਆਪਣੀ ਮੌਸਮ ਨੇ ਖਰਾਬ ਕਰਤੀ। ਆ ਗਈ ਮਸ਼ੀਨ ਬਈ, ਟੇਕਿਆ ਮੱਥਾ, ਕਰੋ ਮੂੰਹ ਮਿੱਠਾ। ਬਾਬੇ ਵੇ ਟੇਕ ਆਏ ਅੱਗੇ ਮੱਥਾ, ਮਸ਼ੀਨ ਨੂੰ ਲਓ ਭੋਗ। ਹਲੇ ਬਸ ਥੋੜਾ ਦੇ ਦਿਓ। ਲੈ ਵੀ ਕਰੋ ਮੂੰਹ ਮਿੱਠਾ, ਪਹਿਲੀ ਵਢਾਈ ਸੀਜ਼ਨ ਕੀ। ਹੋਰ ਹੋਰ ਮੈਂ ਨਾ ਠੀਕ ਹੈ, ਕਰੋ ਬਾਈ ਫਿਰ ਮਸ਼ੀਨ ਚੱਲਦੀ। ਮੈਂ ਲਿਆਵਾਂ ਟਰਾਲੀ ਨੇੜੇ। ਲੈ ਵੀ ਕਰੋ ਮੂੰਹ ਮਿੱਠਾ। ਲਾ ਦਿਆ ਬਾਈ ਲੀਵਰ। ਇਹ ਰੜੀਆਂ ਲੱਗੀ ਦੀਆਂ ਬਾਈ ਟੇਡੀਆਂ ਹੁਣ ਇਸ ਤਰ੍ਹਾਂ, ਇਹਨਾਂ ਮੈਂ ਤੇਲੇ ਕੀ ਸ਼ਿਕਾਇਤ ਹੈ। ਚੱਲ ਗਈ ਬਾਈ ਕਰਮ ਵਾਲੀ। ਇਹ ਜੀਰੀ ਖੜੀ ਆਪਣੀ ਆ ਰਹੀ ਹਲੇ।
ਕੋਈ ਸੈਟਿੰਗ ਕਰ ਰਹੇ ਆ ਬਾਈ ਫੋਰਮੈਨ, ਸੀਪਾਂ ਸੁੱਪਾਂ ਖੋਲ ਰਹੇ ਆ ਥੋੜੀਆਂ। ਗਿਆਰਾਂ ਕੁ ਵਿੱਘੇ ਜਗ੍ਹਾ ਬਾਈ ਆਪਣੀ ਇਹ, ਅੱਠ ਅੱਠ ਵਿੱਘੇ ਕੇ ਦੋ ਖੱਤੇ ਇਹ ਆ, ਅੱਠ ਵਿੱਘੇ ਉਹ ਤੜਲਾ ਸਪੈਦੇ ਦੇ, ਅੱਠ ਵਿੱਘੇ ਉਹ ਹੈ, ਤਿੰਨ ਵਿੱਘੇ ਉੱਪਰ ਹੈ ਜਿਹੜੇ ਮੈਂ ਕੰਬਾਈਨ ਖੜੀ ਆ। ਜਣੀ ਆਪਣੇ ਚਾਰ ਵਿੱਘੇ ਦਾ ਕਿੱਲਾ ਆਪਣੇ ਬਾਈ ਨੇ ਪੌਣੇ ਤਿੰਨ ਕਿੱਲੇ ਹੋ ਜਾਣ। ਚੱਲ ਗਈ ਮਸ਼ੀਨ, ਕਰ ਲਈ ਸੈਟਿੰਗ, ਸੀਪ ਖੋਲੀ ਆ ਥੋੜੀ ਲਗਾ, ਥੋੜਾ ਕਬਾੜ ਵੀ ਹੈ ਮਾੜਾ ਮੋਟਾ ਪੇਡੇ ਵਿੱਚ, ਬਾਅਦ ਮੈਂ ਚਮਕਣ ਲੱਗ ਗਏ ਤੇ ਡੀਐਸਆਰ ਕਰਕੇ। ਇਹ ਨਾ ਇੱਧਰ ਦੇ ਡੰਗਰਾਂ ਡੁੰਗਰਾਂ ਵਾਲਾ ਨਾ ਗੰਦਾ ਪਾਣੀ ਆਵਾ ਜਿਸ ਤਰ੍ਹਾਂ, ਇਹ ਦੇਖੋ ਪਾਪੜੀ ਬਣੀ ਹੋਈ ਹੈ ਜਿਸ ਤਰ੍ਹਾਂ ਮਲ ਮੂਤਰ ਵਾਲਾ, ਇਸ ਕਰਕੇ ਫਿਰ ਜੀਰੀ ਭਾਰੀ ਹੋ ਜਾ। ਇਹ ਦੈੜੀਆਂ ਬਹਿ ਗਈਆਂ ਤੇ ਉਹ ਉੱਪਰ ਵੀ। ਇਹ ਪੀ ਆਰ ਇੱਕ ਸੌ ਛੱਬੀ ਹੈ ਆਪਣੀ। ਬਹੁਤ ਵਾਰੀ ਫਸਲ ਵੱਢੀ ਬਾਈ, ਜਿਹੜਾ ਸਵਾਦ ਹੀ ਉਹ ਫਸਲ ਵੱਢਣੇ ਦਾ ਐਤਕੀ ਉਹ ਕਦੇ ਨਹੀਂ ਆਇਆ। ਅੱਜ ਬਹੁਤ ਖੁਸ਼ੀ ਹੈ। ਨਾਲੇ ਹਰ ਛੇ ਮਹੀਨੇ ਬਾਅਦ ਫਸਲ ਵੱਢਾ ਜ਼ਿਮੀਂਦਾਰ, ਪਰ ਜਿੰਨੀ ਖੁਸ਼ੀ ਐਤਕੀ ਇਸ ਪੰਦਰਾਂ ਸੌ ਨੌਂ ਵੱਢਣੇ ਕੀ ਹੈ, ਐਨੀ ਬਾਈ ਕਦੇ ਨਹੀਂ ਹੋਈ। ਜੋ ਇਹ ਸਮੇਂ ਦੇ ਪਹਿਲਾਂ ਆ ਗਈ। ਬਾਈ ਸਿੱਧੀ ਬਿਜਾਈ ਦਾ ਇਹ ਫਾਇਦਾ, ਨਾ ਤੇ ਮੈਂ ਕੋਈ ਝੰਡਾ ਰੋਗ ਹੋਇਆ ਵੀ ਜਿਸ ਤਰ੍ਹਾਂ ਝੰਡੇ ਹੋ ਜਾਂ ਬਾਸਮਤੀ ਮਾ, ਨਾ ਬਾਈ ਕੋਈ ਬੌਣਾ ਬੂਟਾ ਹੋਇਆ ਮਾ, ਜਿਹੜਾ ਵਾਇਰਸ ਵਾਲਾ ਚੱਲ ਰਿਹਾ। ਮਤਲਬ ਇਹ ਮਨ ਬਣਾਇਆ ਵੀ ਅੱਗੇ ਨੂੰ ਜਿੰਨੀ ਕੁ ਵੀ ਬਾਸਮਤੀ ਲਾਣੀ ਹੈ, ਪੰਜ, ਦਸ, ਵੀਹ, ਪੰਜਾਹ, ਜਿੰਨਾ ਵੀ ਖੇਤ ਲਾਣਾ ਵੀ ਬਸ ਸਿੱਧੀ ਬਿਜਾਈ ਕਰਨੀ ਹੈ। ਘੱਟ ਹੋ ਵੱਧ ਹੋ ਅਲੱਗ ਮੈਟਰ ਹੈ। ਯਾਨੀ ਬਾਈ ਬਿਮਾਰੀ ਰਹਿਤ ਹੈ ਇਹ। ਇੱਕ ਸਪਰੇਅ ਕਰੀ ਦੀ ਬਸ ਇਮਾ ਆਪਾਂ ਨੇ, ਖੁਰਦੀ ਜੀ ਕਰਤੀ ਦੀ ਬਸ, ਫੁੱਕੀ ਜੀ ਸਪਰੇਅ ਲਾ ਲਿਓ। ਥੋੜੀ ਜ਼ਿਆਦਾ ਅਗੇਤੀ ਹੋ ਗਈ ਉਹ ਆਪਣੇ ਬਾ, ਤਾਂ ਕਰਕੇ ਮੈਂ ਫੜਾ ਵੀ ਹੈ ਥੋੜਾ, ਇਸ ਤਰ੍ਹਾਂ ਹਵਾ ਹੁਵਾ ਮਾਈ ਵੀ ਨਹੀਂ ਮਾ। ਜੇ ਥੋੜੀ ਲੇਟ ਹੁੰਦੀ ਸ਼ਾਇਦ ਹੋਰ ਵੀ ਵਧੀਆ ਹੁੰਦੀ। ਕੱਢਦੇ ਬਾਈ ਟੈਂਕ ਪਹਿਲਾਂ।
ਮਹਾਰਾਜ ਭਲੀ ਕਰੇ ਬਾਈ, ਸਾਰੇ ਜ਼ਿਮੀਂਦਾਰਾਂ ਦੀ ਮਿਹਨਤ ਪੱਲੇ। ਹਾਂ ਠੀਕ ਹੈ।
ਹਾਂ
ਹਾਂ ਫੋਰਮੈਨ, ਹਾਂ ਕੈਬਨ ਵਾਲੀ ਲਿਆਵੇਗਾ, ਏਸੀ ਵਾਲੀ ਮਸ਼ੀਨ ਲਿਆਵੇਗਾ ਫੋਰਮੈਨ ਕਹਾ।
ਯਾਰ ਕਾਇ ਨਾਲ ਹੀ ਲਿਆਵੇਂ ਕਰਿਆ।
ਵਾਹ ਵੀ ਵਾਹ, ਕੰਮ ਤਾਂ ਠੀਕ ਹੈ ਖੈਰ ਜੇ ਲੋਟ ਆ ਜਾਏ ਇਹ ਗੇਤੀ ਵੱਢ ਕੇ ਆਲੂ ਉਲੂ ਲਾ ਲੇ ਕਰੇ,
ਆਲੂ ਲਾਵਾਂ ਇਧਰ ਹੀ।
ਆਲੂ ਲਾਏਂਗੇ।
ਠੀਕ ਹੈ, ਕੰਮ ਕਰਨਾ ਚਾਹੀਦਾ ਕੰਮ ਨਾ।
ਹਾਂ ਚੱਲਿਓ ਐ ਮਾੜੀ ਮੋਟੀ ਘੱਟ ਵੱਧ ਹੋ ਜੇਗੀ, ਟਾਈਮ ਗੱਲ ਖੇਤ ਵਿਹਲਾ ਹੋ ਗਿਆ ਕਿ ਨਹੀਂ। ਦੂਈ ਟੰਕੀ ਭਰ ਗਈ ਬਾਈ, ਹੌਰਨ ਮਾਰਿਆ ਨਹੀਂ ਫੋਰਮੈਨ ਦਾ, ਹੌਰਨ ਹਜੇ ਬਚਦਾ ਨਹੀਂ ਹੋਇਆ ਹੋਣਾ ਲਗਾ। ਹੱਥ ਕਹਿ ਲੋ ਇਸ਼ਾਰੇ ਕਰ ਰਿਹਾ ਵੀ ਟਰਾਲੀ ਲਿਆਓ ਭਾਈ। ਹਰਾ ਪਿਆ ਬਾਈ ਲਾਣ ਦਾ ਅਨਾਜ ਪੱਕ ਗਿਆ ਐਨ। ਲੈ ਬਾਈ ਲੱਗ ਗਿਆ ਨੇੜੇ ਕੰਮ, ਦਾਣੇ ਹੋਏ ਆ ਹਿਸਾਬ ਜੇ ਗਈ। ਇਹ ਕਿਹੜਾ ਵੱਢਿਆ ਗਿਆ ਇੱਕ, ਉਸ ਘੇਰੇ ਮੈਂ ਚੱਲ ਰਹੀ ਹੈ ਮਸ਼ੀਨ। ਪੱਕੇ ਦੇ ਮੋਟਰ 'ਤੇ ਪਾਣੀ ਬਦਲਣਾ ਪਰਾਂ, ਇਸ ਕਰਕੇ ਲਾਂਘੇ ਦੇ ਟਰਾਲੀ ਖੜਾ ਕੇ ਹੋਰ ਮੈਂ ਨੇ ਆਪੇ ਵੱਢੀ ਹੈ ਜੀਰੀ। ਲਾਵਾਂ ਟਰਾਲੀ ਨੇੜੇ ਬਾਈ। ਲੈ ਭਾਈ ਨਿਬੜ ਗਿਆ ਕਿਸਾਨ ਭਾਈਓ, ਵੱਢੀ ਗਈ ਆਪਣੇ ਬਾਈ, ਦਾਣੇ ਹੋ ਗਏ ਇਕੱਠੇ। ਹੋ ਗਿਆ ਫਤਿਹ ਕੰਮ। ਬਾਬਾ ਸੁੱਖ ਰੱਖਿਆ ਬਾਈ, ਸਿੱਧੇ ਪਾਸੇ ਲਵਾਵਾ ਮਹਾਰਾਜ, ਚੜ੍ਹਦੀ ਕਲਾ ਬਖਸ਼ੈ ਬਾਈ, ਸਾਰਿਆਂ ਦੇ ਕੰਮਕਾਰ ਵਧੀਆ ਚੱਲੇ।
ਟਰਾਲੀ ਫਸ ਗਈ। ਪਿੱਛੇ ਨੂੰ ਖਿੱਚ ਕੇ ਨਾ ਮਸ਼ੀਨ ਗੱਲ ਉੱਪਰ ਆ ਜਾਏਗਾ ਟਰੈਕਟਰ। ਇਹ ਗੇਟ ਖੁੱਲਾ ਦਾ, ਜੇ ਗੇਟ ਨਾ ਖੁੱਲਾ ਹੁੰਦਾ ਫਿਰ ਨਹੀਂ। ਉਰੇ ਨਾ ਟੋਆ ਦਾ ਪਹਿਲਾਂ ਪਾਣੀ ਦਾ।
ਉਹ ਉੱਥੇ ਦੀ ਕੱਢ ਬਾਈ, ਦੇਖਿਓ ਉਹ ਟਾਇਰ ਕਿੱਲੇ ਦੇ ਦੇ ਤੇ ਗੁਰਪਾ ਲੈ ਲਿਆ। उधर में साइड से काट देता। ਨਹੀਂ ਨਹੀਂ, ਇਹ।
ਮਸ਼ੀਨ ਪਾਏਂਗੇ ਬਾਈ ਪਿੱਛੇ ਨੂੰ, ਪਿੱਛੇ ਹਟਾ ਕੇ ਉਹ ਨਾਲ ਹੀ ਫਸੇਗੀ, ਨਹੀਂ ਇਹ ਨਾਲ ਹੀ ਟੁੱਟ ਜਾਏਗੀ। ਟਰਾਲੀ ਥੋੜੀ ਉਰਾਂ ਕਰਕੇ ਲਿਆਏਂਗੇ। ਉਹ ਗੇਟ ਖੋਲ ਲਿਆ ਬੰਦੇ ਨੇ ਆਪਣੇ, ਜਾਂ ਟਰਾਲੀ ਆ ਰਹੀ ਦੀ, ਪਤਾ ਨਹੀਂ ਕੋਈ ਚੱਕਣ ਲੱਗਿਆ ਕਿਆ ਹੋਇਆ। ਤੇ ਥੋੜਾ ਵਿਚਾਰਾ ਰੱਬ ਦਾ ਭਗਤ ਹੈ, ਕੰਮ ਖਰਾਬ ਕਰਾਇਓ, ਠੀਕ ਘੱਟ ਕਰਾ। ਅੱਗੇ ਕਰਾਮਾ ਸੋਨੀ, ਥੋੜੀ ਜਿਹੀ ਅੱਗੇ ਕਰ ਲੈ ਬਸ। ਪੈ ਗਿਆ ਟੋਚਨ, ਕੱਢਾਂਗੇ ਪਿੱਛੇ ਨੂੰ ਟਰਾਲੀ ਨੂੰ। ਪੈ ਗਿਆ, ਨਿਕਲ ਗਈ ਬਈ। ਰਸਤਾ ਥੋੜਾ ਜਿਹਾ ਉਹਦਾ ਪੂਰਾ ਪੂਰਾ ਜਿਹਾ ਕਰਦਾ ਟੋਚਨ, ਨਿਕਲ ਗਿਆ। ਲਿਓ ਜੀ, ਲਾਤੀ ਟਰਾਲੀ ਅੰਦਰ, ਮਸ਼ੀਨ ਕੱਢ ਰਹੇ ਆ। ਉਰੇ ਖੱਡਾ ਦਾ ਪਹਿਲਾਂ, ਉਹ ਖੱਡੇ ਮੈਂ ਟਰਾਲੀ ਬੈਠ ਗਈ ਦੀ। ਇਹਦਾ ਟਾਇਰ ਉਰੇ ਆਵੇਗਾ ਸੋਨੀ, ਉਰਾ ਆਵੇਗਾ, ਉੱਥੇ ਰੱਖਣਾ ਪਰ ਥੋੜੀ ਜਾਏਗਾ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਦੀ। ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਾਈ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ।